ਦੋ ਹਜ਼ਾਰ ਤੇਰਾਂ ਚੌਦਾਂ ਵਿੱਚ Punjab ਦੇ ਵਿੱਚ ਤੇਰਾਂ ਦੇ ਕਰੀਬ ਟੈਲੀਕਾਮ ਕੰਪਨੀਆਂ ਸੀ, ਪਰ ਜੋ ਕਿ ਹੁਣ ਘਟ ਕੇ ਤਿੰਨ ਰਹਿ ਗਈਆਂ, ਜਿਸ ਦੇ ਨਾਲ ਹੀ Compitition ਘਟਿਆ ਕੰਪਨੀਆਂ ਦੇ ਵਿੱਚ ਤੇ ਲੋਕਾਂ ਦਾ ਇਸ ਦੇ ਨਾਲ ਨੁਕਸਾਨ ਜ਼ਰੂਰ ਹੋਇਆ ਹੋਵੇਗਾ। ਤਿੰਨ ਜੁਲਾਈ ਨੂੰ ਲੋਕਾਂ ਨੂੰ ਇੱਕ ਅਚਾਨਕ ਖਬਰ ਮਿਲਦੀ ਹੈ ਕਿ Jio ਦੇ ਵੱਲੋਂ ਆਪਣੇ ਪਲਾਨ ਜਿਹੜੇ ਹੈਗੇ ਨੇ ਉਹਨਾਂ ਦੇ ਰੇਟ ਵਧਾ ਦਿੱਤੇ ਗਏ ਨੇ। ਚਾਰ ਤਰੀਕ ਨੂੰ ਇੱਕ ਹੋਰ ਨਵੀਂ ਖਬਰ ਮਿਲਦੀ ਹੈ ਕਿ Jio ਦੇ ਪਿੱਛੇ ਪਿੱਛੇ Vodafone ਤੇ Airtel ਦੇ ਵੱਲੋਂ ਵੀ ਆਪਣੇ ਪਲਾਨ ਦੀਆਂ ਕੀਮਤਾਂ ਵਧਾ ਕੇ ਲਗਭਗ Jio ਦੇ ਬਰਾਬਰ ਹੀ ਕਰ ਦਿੱਤੀਆਂ ਗਈਆਂ ਨੇ। ਜੇ ਗੱਲ ਕਰੀਏ ਤਾਂ ਚੌਂਤੀ ਰੁਪਏ ਤੋਂ ਲੈ ਕੇ ਛੇ ਸੌ ਰੁਪਏ ਤੱਕ ਦਾ ਵਾਧਾ ਇਹਨਾਂ ਪਲਾਨਾਂ ਦੇ ਵਿੱਚ ਮਿਲਦਾ ਹੈ। ਅਪਰੋਕਸੀਮੇਟਲੀ ਪੱਚੀ ਪ੍ਰਤੀਸ਼ਤ ਤੱਕ ਦਾ ਇਹ ਵਾਧਾ ਹੁੰਦਾ, ਜੋ ਕਿ ਲੋਕਾਂ ਦੇ ਵਿੱਚ ਘਬਰਾਹਟ ਪੈਦਾ ਕਰ ਦਿੰਦਾ ਹੈ। ਲੋਕ ਇਹ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਜੋ ਡੇਟਾ ਸਾਨੂੰ ਕਿਸੇ ਸਮੇਂ ਫ੍ਰੀ ਮਿਲਣਾ ਸ਼ੁਰੂ ਹੋਇਆ ਸੀ, ਹੁਣ ਉਸ ਦੀਆਂ ਕੀਮਤਾਂ ਇੰਨੀਆਂ ਕਿਉਂ ਦੇਣੀਆਂ ਪੈ ਰਹੀਆਂ? ਫਿਰ ਲੋਕਾਂ ਨੂੰ ਯਾਦ ਆਉਂਦਾ ਹੈ B S N L, ਜਿਸ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਕ ਦੂਜੇ ਦੇ ਨਾਲ ਗੱਲ ਕਰਨ ਦੀਆਂ ਸੁਵਿਧਾਵਾਂ ਨੂੰ ਸੌਖਿਆਂ ਕੀਤਾ ਸੀ। ਸੋ ਪੁਰਾਣੀ ਉਹ ਕੰਪਨੀ ਜਦੋਂ ਯਾਦ ਆਉਂਦੀ ਹੈ, ਫਿਰ ਦੇਸ਼ ਦੇ ਨਾਲ ਪਿਆਰ ਵੀ ਜਾਗਦਾ ਹੈ ਤੇ ਫਿਰ ਲੋਕ ਮੁੜ B S N L ਵੱਲ ਨੂੰ ਮੁੜਦੇ ਹੋਏ ਨਜ਼ਰ ਆਉਂਦੇ ਆ। ਇਸ ਤਰ੍ਹਾਂ ਦੇ ਟ੍ਰੈਂਡ ਫਿਰ ਸੋਸ਼ਲ ਮੀਡੀਆ ਦੇ ਉੱਤੇ ਚੱਲਦੇ ਆ, ਜਿਵੇਂ ਕਿ B S N L ਵਿੱਚ Port ਕਰੋ, B S N L ਦੀ ਘਰ ਵਾਪਸੀ, ਤੇ ਅਜਿਹੇ ਟ੍ਰੈਂਡ ਚੱਲਣੇ ਸ਼ੁਰੂ ਹੋ ਜਾਂਦੇ ਆ। ਲੋਕ ਇੱਕ ਦੂਜੇ ਨੂੰ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਕਿ ਚਲੋ ਹੁਣ B S N L ਨੂੰ ਵਾਪਸ ਲੈ ਕੇ ਆਈਏ, ਉਹੀ B S N L ਜਿਸ ਨੂੰ ਕਿਹਾ ਜਾਂਦਾ ਸੀ ਭਾਈ ਸਾਹਿਬ ਨਹੀਂ ਲੱਗਣਾ, ਇਹ ਫੁੱਲ ਫਾਰਮ ਤੱਕ ਬਣਾ ਦਿੱਤੀ ਗਈ ਸੀ B S N L ਦੀ। ਬਹੁਤ ਬਦਨਾਮ B S N L ਨੂੰ ਕੀਤਾ ਗਿਆ ਸੀ। ਸੋ ਨਵੀਆਂ ਕੰਪਨੀਆਂ ਵੱਲ ਲੋਕ ਜਿਹੜੇ ਗਏ ਸੀ, ਉਹ ਹੁਣ ਮੁੜ ਕੇ B S N L ਵੱਲ ਵਾਪਸ ਆਉਣਾ ਸ਼ੁਰੂ ਹੁੰਦੇ ਨੇ। ਤੇ ਅਜਿਹਾ ਵੀ ਚਰਚਾਵਾਂ ਅਜਿਹੀਆਂ ਵੀ ਛਿੜਦੀਆਂ ਨੇ ਕਿ ਇੱਕ ਕਾਰਪੋਰੇਟ ਜਿਹੜਾ ਅਦਾਰਾ ਹੈ, ਉਸਨੇ ਆਪਣੇ ਪੁੱਤਰ ਦੇ ਵਿਆਹ ਦੇ ਲਈ ਰੇਟ ਵਧਾ ਦਿੱਤੇ, ਅੰਨ੍ਹੇਵਾਹ ਖਰਚਾ ਵਿਆਹ ਦੇ ਉੱਤੇ ਤਾਂ ਕਰ ਦਿੱਤਾ, ਪਰ ਉਸ ਦਾ ਸਾਰਾ ਬੋਝ ਜਿਹੜਾ ਹੈਗਾ ਲੋਕਾਂ ਦੇ ਉੱਤੇ ਪੈਣਾ ਸ਼ੁਰੂ ਹੋ ਗਿਆ। ਪਰ ਹੁਣ ਗੱਲ ਇਹ ਆਉਂਦੀ ਹੈ ਕਿ ਜੇਕਰ ਲੋਕ B S N L ਵੱਲ ਮੁੜਦੇ ਨੇ ਤਾਂ ਕੀ B S N L ਉਹਨਾਂ ਨੂੰ ਵਧੀਆ ਸਰਵਿਸ ਦੇ ਸਕੇਗਾ? B S N L ਉਹਨਾਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰ ਸਕੇਗਾ? ਤਿੰਨ ਲੱਖ ਕਰੋੜ ਸਰਕਾਰ ਵੱਲੋਂ ਮਿਲਣ ਤੋਂ ਬਾਅਦ ਵੀ B S N L ਆਪਣੀਆਂ ਸੇਵਾਵਾਂ ਨੂੰ ਕਿੰਨੀਆਂ ਕੁ ਸੁਚਾਰੂ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਚਲਾ ਸਕਿਆ? ਜੇਕਰ ਗੱਲ ਕਰੀਏ ਦੋ ਹਜ਼ਾਰ ਛੇ ਦੀ ਤਾਂ B S N L ਦਸ ਹਜ਼ਾਰ ਕਰੋੜ ਦੇ ਵਾਧੇ ਵਿੱਚ ਜਾਂ ਕਹਿ ਲਓ ਮੁਨਾਫੇ ਦੇ ਵਿੱਚ ਰਹਿੰਦਾ ਸੀ, ਪਰ ਉਹ ਦੋ ਹਜ਼ਾਰ ਉੱਨੀ ਵੀਹ ਤੱਕ ਆਉਂਦਿਆਂ ਪੰਦਰਾਂ ਹਜ਼ਾਰ ਕਰੋੜ ਦੇ ਘਾਟੇ ਦੇ ਵਿੱਚ ਸਾਲਾਨਾ ਰਹਿਣ ਲੱਗ ਪਿਆ, ਜਿਸ ਦੇ ਨਾਲ B S N L ਦੀਆਂ ਜੋ ਸੇਵਾਵਾਂ ਉਹ ਵੀ ਬਹੁਤ ਘਟੀਆਂ। ਪਰ ਹੁਣ B S N L ਨੂੰ ਟਾਟਾ ਦਾ ਭਰੋਸਾ ਮਿਲਿਆ, T C S ਦੇ ਨਾਲ ਕੰਟਰੈਕਟ ਹੁੰਦਾ B S N L ਦਾ, ਪੰਦਰਾਂ ਹਜ਼ਾਰ ਕਰੋੜ ਦਾ ਕੰਟਰੈਕਟ T C S ਨੂੰ ਦਿੱਤਾ ਜਾਂਦਾ ਹੈ। B S N L ਨੂੰ ਵਾਧੇ ਦੇ ਵਿੱਚ ਲਿਆਉਣ ਦੇ ਲਈ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਟਾਵਰ ਉਹ ਦੇਸ਼ ਦੇ ਵਿੱਚ ਇੰਸਟਾਲ ਕਰਨ ਦੀ ਗੱਲ ਆਖੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਕਿ ਦੋ ਹਜ਼ਾਰ ਚੌਵੀ ਤੱਕ B S N L ਨੂੰ four G ਬਣਾ ਦਿੱਤਾ ਜਾਵੇਗਾ ਤੇ ਦੋ ਹਜ਼ਾਰ ਪੱਚੀ ਤੱਕ B S N L five G ਦੇ ਵਿੱਚ ਅਪਡੇਟ ਕੀਤਾ ਜਾ ਸਕੇਗਾ, ਜਾਂ ਕਹਿ ਲਓ ਕਿ ਹਾਰਡਵੇਅਰ ਉਸੇ ਤਰ੍ਹਾਂ ਦਾ ਰਹੇਗਾ, ਪਰ ਉਸ ਦੇ ਵਿੱਚ ਸਿਰਫ ਸੌਫਟਵੇਅਰ ਦੀ ਤਬਦੀਲੀ ਕਰਨ ਦੇ ਨਾਲ ਹੀ ਫੋਰ ਜੀ ਤੋਂ B S N L five G ਦੇ ਉੱਤੇ ਹੋ ਜਾਵੇਗਾ। ਸੋ ਲੋਕਾਂ ਦਾ ਝੁਕਾਅ ਜਿੱਥੇ ਹੁਣ B S N L ਦੇ ਵੱਲ ਵੱਧਦਾ, ਤਾਂ ਉੱਥੇ B S N L ਵੀ ਕੋਸ਼ਿਸ਼ ਕਰ ਰਿਹਾ ਉੱਭਰਨ ਦੀ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਸਭ ਦੇ ਨਾਲ ਜਿਹੜੀਆਂ ਕੰਪਨੀਆਂ, ਪ੍ਰਾਈਵੇਟ ਕੰਪਨੀਆਂ ਚੱਲ ਰਹੀਆਂ, ਉਹ ਕੀ ਕਰਦੀਆਂ, ਕੀ ਉਹ ਆਪਣੇ ਰੇਟ ਜੋ ਵਧਾਏ ਗਏ ਉਹਨਾਂ ਨੂੰ ਘਟਾਉਣਗੀਆਂ ਜਾਂ ਫਿਰ ਆਉਣ ਵਾਲੇ ਚਾਰ ਪੰਜ ਸਾਲਾਂ ਤੱਕ ਨਾ ਵਧਾਉਣ ਦੀ ਕਸਮ ਖਾਣਗੀਆਂ। ਹੁੰਦਾ ਕੀ ਹੈ, B S N L ਵਧੀਆ ਸੁਵਿਧਾਵਾਂ ਲੋਕਾਂ ਨੂੰ ਦੇ ਸਕੇਗਾ ਜਾਂ ਨਹੀਂ, ਕੀ B S N L ਬਾਕੀ ਟੈਲੀਕਾਮ ਕੰਪਨੀਆਂ ਦੀ ਫੱਟੀ ਪੋਚ ਦੇਗਾ, ਇਸ ਦੇ ਨਾਲ ਫਰਕ ਕੀ ਪਏਗਾ, ਇਹ ਦੇਖਣ ਵਾਲੀ ਗੱਲ ਰਹੇਗੀ।